ਧਨਾਸਰੀ ਮਹੱਲਾ ਚੌਥਾ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਉਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਉ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਬੋਲਹੁ ਭਾਈ ਹਰ ਕੀਰਤ, ਹਰ ਭਉਜਲ ਤੀਰਥ। ਹਰ ਦਰ ਤਿਨ ਕੀ ਉਤਮ ਬਾਤ ਹੈ ਸੰਤੋ, ਹਰ ਕਥਾ ਜਿਨ ਜਨ ਹੋ ਜਾਣੀ। ਰਹਾਉ। ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਖੋਜ ਵਡਾਣੀ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ, ਅਵਰ ਸਭ ਤਿਆਗ ਊਹਾ ਹਰ ਭਾਣੀ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ, ਅਵਰ ਸਭ ਤਿਆਗ ਊਹਾ ਹਰ ਭਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਜਾਗਤ ਜੋਤ ਚਾਵਰ ਤਖਤ ਛਤਰ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਅੰਮ੍ਰਿਤਮਈ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਹਨ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਸ ਵਿੱਚ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਸਤਿਗੁਰੂ ਜੀ ਦੇ ਬਚਨ ਜਿਹੜੇ ਆ ਨਾ, ਉਹ ਭਵਜਲ ਤੋਂ ਤਾਰਨ ਵਾਸਤੇ ਮਹਾਨ ਇੱਕ ਜਹਾਜ਼ ਦਾ ਰੂਪ ਨੇ। ਜਿਹੜਾ ਗੁਰੂ ਕੇ ਬਚਨਾਂ ਨੂੰ ਪੜ੍ਹਦਾ ਤੇ ਮੰਨਦਾ ਹੈ, ਉਸ ਬੇੜੇ ਤੇ ਸਵਾਰ ਹੋ ਜਾਂਦਾ ਹੈ ਜਿਹੜੇ ਬੇੜੇ ਦੇ ਵਿੱਚ ਕੋਈ ਡਰ ਨਹੀਂ।
ਉਹ ਫਿਰ ਭਵ ਸਾਗਰ ਤੋਂ ਬੇੜਾ ਆਸਾਨੀ ਦੇ ਨਾਲ ਪਾਰ ਲਾ ਦਿੰਦਾ ਹੈ। ਗੁਰਬਾਣੀ ਭਵ ਸਾਗਰ ਤੋਂ ਤਾਰਨ ਲਈ ਇੱਕ ਬਹੁਤ ਵੱਡਾ ਬੇੜਾ ਹੈ। ਗੁਰਬਾਣੀ ਦੇ ਅੰਦਰ ਫਰਮਾਨ ਵੀ ਆਉਂਦਾ ਹੈ, ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੇ। ਜਿਹੜਾ ਉਹਦੇ ਮਨ ਨੂੰ ਭਾ ਜਾਂਦਾ ਨਾ, ਚੰਗਾ ਲੱਗਦਾ ਹੈ, ਉਹਦੇ ਤੇ ਪਾਤਸ਼ਾਹ ਕਿਰਪਾ ਕਰਦੇ ਨਾ, ਉਹਨੂੰ ਬਾਂਹ ਤੋਂ ਫੜ ਕੇ ਫਿਰ ਇਸ ਬੇੜੇ 'ਚ ਸਵਾਰ ਕਰ ਦਿੰਦੇ ਆ। ਲੈ ਵੀ ਸੱਜਣਾ, ਆਹ ਬੇੜਾ ਤੇਰੇ ਵਾਸਤੇ ਬਣਾਤਾ, ਬੈਠ ਇਹਦੇ ਵਿੱਚ। ਤੇ ਜਿਹੜਾ ਬਚਨਾਂ ਰੂਪੀ ਬੇੜੇ 'ਚ ਬੈਠਦਾ ਨਾ, ਉਹਨੂੰ ਫਿਰ ਕੋਈ ਡਰ ਨਹੀਂ, ਕਿਉਂਕਿ ਉਹਦਾ ਮਲਾਹ ਉਹ ਅਕਾਲ ਪੁਰਖ ਵਾਹਿਗੁਰੂ ਹੈ। ਨਾਮ ਜਪੋ ਜੀ ਐਸੇ ਐਸੇ, ਧਰੂਪ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜ੍ਹਾਇਓ ਬੇੜੇ। ਜਾ ਤਿਸ ਭਾਵੇ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੇ। ਸਤਿਗੁਰੂ ਜੀ ਕਹਿੰਦੇ ਜਿਵੇਂ ਧਰੂਪ ਤੇ ਪ੍ਰਹਿਲਾਦ ਨੇ ਜਪਿਆ ਨਾ, ਉਸ ਤਰ੍ਹਾਂ ਪਰਮੇਸ਼ਰ ਦੀ ਬੰਦਗੀ ਕਰੋ। ਤੇ ਜੇ ਉਹਨੂੰ ਚੰਗੇ ਲੱਗਣ ਲੱਗ ਪਏ ਤੇ ਫਿਰ ਤੁਹਾਨੂੰ ਕੋਈ ਫਿਕਰ ਨਹੀਂ, ਫਿਰ ਫਿਕਰ ਉਸ ਨੂੰ। ਕਿਸੇ ਵਿਦਵਾਨ ਨੇ ਲਿਖਿਆ, ਉਹ ਕਹਿੰਦਾ ਸਤਿਗੁਰੂ ਜੀ ਦੇ ਕੋਲ ਜਾ ਕੇ ਨਾ ਅਸੀਂ ਪੁੱਤਰ ਧੀਆਂ ਦੇ ਸੁੱਖ ਮੰਗਦੇ ਹਾਂ। ਸਤਿਗੁਰੂ ਜੀ ਦੇ ਦਰਬਾਰ 'ਤੇ ਜਾ ਕੇ ਅਸੀਂ ਕਹਿੰਦੇ, ਪਾਤਸ਼ਾਹ ਕਿਰਪਾ ਕਰ ਦਿਓ, ਮੇਰਾ ਵੀਜ਼ਾ ਲੱਗ ਜਾਵੇ, ਵਿਦੇਸ਼ 'ਚ ਚਲਿਆ ਜਾਵਾਂ, ਸਰਕਾਰੂ ਨੌਕਰੀ ਮਿਲ ਜਾਵੇ, ਜ਼ਮੀਨ ਜਾਇਦਾਦ ਕਾਰੋਬਾਰਾਂ 'ਚ ਵਾਧਾ ਬਖਸ਼ੋ। ਪਰ ਉਹ ਵਿਦਵਾਨ ਕਹਿਣ ਲੱਗਿਆ, ਕਦੇ ਇਉਂ ਵੀ ਕਹਿ ਦਿਆ ਕਰੋ, ਪਾਤਸ਼ਾਹ ਕਿਰਪਾ ਕਰੋ, ਨਹੀਂ ਚਾਹੀਦਾ ਮੈਨੂੰ ਵਿਦੇਸ਼ ਦੀ ਯਾਤਰਾ, ਨਹੀਂ ਚਾਹੀਦੀ ਮੈਨੂੰ ਸਰਕਾਰੂ ਨੌਕਰੀ, ਜ਼ਮੀਨ ਜਾਇਦਾਦ ਧਨ ਦੌਲਤ ਨਹੀਂ ਚਾਹੀਦੀ, ਮੇਰੇ ਤੇ ਇੱਕ ਕਿਰਪਾ ਕਰ ਦਿਓ, ਮੈਨੂੰ ਤੁਸੀਂ ਆਪਣਾ ਬਣਾ ਲਓ। ਕਦੇ ਕਹਿ ਦਿਆ ਕਰੋ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ, ਪਾਤਸ਼ਾਹ ਕਿਰਪਾ ਕਰਿਓ, ਮੇਰੀ ਬਾਂਹ ਤੁਸੀਂ ਫੜ ਲਓ। ਅਜੇ ਤੱਕ ਅਸੀਂ ਜਿਹੜੀ ਹੈ ਨਾ ਆਪਣੀ ਬਾਂਹ ਸੰਸਾਰ ਨੂੰ ਫੜਾ ਰਹੇ ਹਾਂ। ਅਸੀਂ ਕਹਿੰਦੇ ਹਾਂ ਪਾਤਸ਼ਾਹ ਤੁਸੀਂ ਤੇ ਸਾਡੇ ਕਾਰਜ ਕਰੋ, ਤੇ ਇਹਨਾਂ ਕਾਰਜਾਂ ਦੇ ਰਾਹੀਂ ਨਾ ਅਸੀਂ ਸਾਡੇ ਮਨ ਦੀ ਭਾਵਨਾ ਜਿਹੜੀ ਉਹ ਬਣੀ ਹੋਈ ਹੈ, ਅਸੀਂ ਆਪਣੀ ਬਾਂਹ ਸੰਸਾਰ ਨੂੰ ਫੜਾ ਰਹੇ ਹਾਂ। ਸੰਸਾਰ ਨੇ ਭਾਰ ਨਹੀਂ ਲਾਉਣਾ, ਆਪਣੀ ਬਾਂਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਫੜਾਓ।
ਤੇ ਜਿੱਦੇ ਅਸੀਂ ਬਾਂਹ ਸਤਿਗੁਰੂ ਨੂੰ ਫੜਾ ਦਿੱਤੀ ਨਾ, ਸਾਡਾ ਫਿਕਰ ਸਤਿਗੁਰੂ ਜੀ ਨੂੰ ਹੋਣਾ ਹੈ, ਸੰਸਾਰ ਨੂੰ ਨਹੀਂ। ਅੱਜ ਤੇ ਅਸੀਂ ਸੋਚਦੇ ਹਾਂ ਵੀ ਜੇ ਆਹ ਬੰਦਾ ਨਾ ਹੋਇਆ ਤੇ ਸਾਡਾ ਆਹ ਕੰਮ ਨਹੀਂ ਹੋਣਾ, ਜੇ ਆਹ ਸਾਡੇ ਖਿਲਾਫ ਹੋ ਗਿਆ ਆਹ ਕੰਮ ਸਾਡਾ ਵਿਗੜ ਜੂ, ਨਹੀਂ ਵਿਗੜਦਾ। ਜੇ ਤੇਰੇ ਵੱਲ ਪਰਮੇਸ਼ਰ ਆ ਨਾ, ਤੇ ਤੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਫਿਰ ਸਤਿਗੁਰੂ ਜੀ ਕਹਿੰਦੇ ਲਖਮੀ ਤੋਟ ਨਾ ਆਵਈ ਖਾਏ ਖਰਚ ਨਾ ਆਂਦਾ। ਜਿਹੜੀਆਂ ਚੀਜ਼ਾਂ ਤੂੰ ਮੰਗਦਾ ਨਾ, ਇਹ ਤੇ ਪੈਂਤੀ ਛੱਤੀ ਪਦਾਰਥ ਨਾ ਸਤਿਗੁਰੂ ਨੇ ਆਪਣੇ ਹੱਥ ਦੀ ਹਥੇਲੀ 'ਤੇ ਰੱਖੇ ਹੋਏ ਨੇ। ਉਹ ਕਹਿੰਦੇ ਜਦੋਂ ਤੂੰ ਮੰਗੇਗਾ, ਮੰਗਣ ਤੋਂ ਪਹਿਲਾਂ ਤੈਨੂੰ ਦੇ ਦੇਵਾਂਗੇ। ਘਰ ਤੋਂ ਤੁਰਿਆ ਨਾ ਤੇ ਸਤਿਗੁਰੂ ਪਾਤਸ਼ਾਹ ਜੀ ਜਾਣਦੇ ਸੀ ਮੇਰਾ ਸਿੱਖ ਕੀ ਲੈਣ ਵਾਸਤੇ ਆ ਰਿਹਾ, ਕੀ ਮੰਗ ਵਾਸਤੇ ਆ ਰਿਹਾ। ਇੱਕ ਬੁੱਢਾ, ਇੱਕ ਨੌਜਵਾਨ ਅਜਾਲੀ ਭੇਡਾਂ ਚਾਰ ਰਿਹਾ। ਪੁਰਾਣੇ ਸਮੇਂ ਦੇ ਵਿੱਚ ਜ਼ਮਾਨਾ ਹੁੰਦਾ ਸੀ ਜਦੋਂ ਬੱਚਾ ਨੌਜਵਾਨ ਹੋ ਜਾਂਦਾ, ਚਾਰ ਕੁ ਪਸ਼ੂ ਲੈ ਕੇ ਦੇ ਦਿੰਦੇ ਉਹਨੂੰ ਵੀ ਪਸ਼ੂ ਚਾਰ ਲਿਆ ਭਾਈ, ਭੇਡਾਂ ਚਾਰ ਰਿਹਾ। ਇੱਕ ਦਿਨ ਉਹਨੇ ਕਿਤੇ ਕਥਾ ਵਿੱਚ ਸੁਣਿਆ ਵੀ ਅਕਾਲ ਪੁਰਖ ਵਾਹਿਗੁਰੂ ਦਾ ਨਾ ਕੋਈ ਮਾਂ ਹੈ, ਨਾ ਪਿਓ ਹੈ, ਨਾ ਭੈਣ ਹੈ, ਨਾ ਭਰਾ ਹੈ, ਨਾ ਕੋਈ ਰਿਸ਼ਤੇਦਾਰ ਹੈ, ਨਾ ਉਹਦਾ ਕੋਈ ਘਰ ਹੈ, ਟਿਕਾਣਾ ਹੈ ਕੋਈ। ਅਜਾਲੀ ਨੇ ਉੱਪਰ ਨੂੰ ਮੂੰਹ ਕੀਤਾ, ਹੱਥ ਜੋੜ ਕੇ ਕਹਿਣ ਲੱਗਾ, ਅੱਲਾ ਮੈਂ ਸੁਣਿਆ ਵੀ ਤੇਰਾ ਨਾ ਕੋਈ ਪਿਓ ਹੈ, ਨਾ ਮਾਂ ਹੈ, ਨਾ ਭੈਣ ਹੈ, ਨਾ ਭਰਾ, ਨਾ ਘਰ ਹੈ, ਤੇਰਾ ਤਾਂ ਕੋਈ ਵੀ ਨਹੀਂ ਗਾ। ਤੇ ਮੈਂ ਤੈਨੂੰ ਇੱਕ ਬੇਨਤੀ ਕਰਦਾ, ਮੇਰਾ ਵੀ ਕੋਈ ਨਹੀਂ, ਮੇਰੇ ਵੀ ਨਿੱਕੇ ਹੁੰਦਿਆਂ ਦੇ ਮਾਂ ਬਾਪ ਮਰ ਗਏ, ਪਰ ਮੇਰੇ ਕੋਲੇ ਇੱਕ ਕੁੱਲੀ ਹੈ ਤੇ ਆਹ ਭੇਡਾਂ, ਜੇ ਤੂੰ ਮੇਰੇ ਕੋਲੇ ਆ ਕੇ ਰਹਿਣ ਲੱਗ ਪਵੇਂ, ਆਪਾਂ ਇਕੱਠੇ ਰਹਿ ਪਿਆ ਕਰਾਂਗੇ, ਭੇਡਾਂ ਚਾਰ ਲਿਆ ਕਰਾਂਗੇ, ਅੱਧੀਆਂ ਭੇਡਾਂ ਮੈਂ ਤੈਨੂੰ ਦੇ ਦੇਣਾ ਤੇ ਆਪਾਂ ਇਕੱਠੇ ਰਹਿ ਜਾ ਕਰਾਂਗੇ। ਉਹ ਬੇਨਤੀ ਕਰ ਰਿਹਾ ਹੈ, ਉੱਪਰ ਨੂੰ ਮੂੰਹ ਕਰਕੇ ਨਾ ਕਹਿਣ ਲੱਗਾ, ਅੱਲਾ ਮੇਰੀ ਬੇਨਤੀ ਮੰਨ ਲਾ ਵੀ ਤੂੰ ਵੀ ਇਕੱਲਾ ਹੈ, ਮੈਨੂੰ ਤੇਰੇ 'ਤੇ ਵੀ ਤਰਸ ਹੈ ਆ ਗਿਆ, ਮੈਂ ਵੀ ਇਕੱਲਾ, ਤੂੰ ਮੇਰੇ 'ਤੇ ਤਰਸ ਕਰ, ਆਪਾਂ ਦੋ ਜਣੇ ਹੋ ਜਾਂਗੇ, ਇੱਕੋ ਕੁੱਲੀ 'ਚ ਰਹਿ ਜਾ ਕਰਾਂਗੇ। ਤੇ ਪੈਗੰਬਰ ਮੂਸਾ ਉੱਥੋਂ ਦੀ ਲੰਘ ਰਿਹਾ ਸੀ, ਬਹੁਤ ਵੱਡਾ ਪੈਗੰਬਰ ਹੋਇਆ ਉਹ ਵੀ। ਉਹ ਮੂਸਾ ਜਦੋਂ ਲੰਘਣ ਲੱਗਿਆ ਨਾ, ਤਾਂ ਉਹਨੇ ਸੁਣੀ ਵੀ ਇਹ ਦੁਆ ਕਰ ਰਿਹਾ, ਕਹਿਣ ਲੱਗਾ ਉਹ ਇਹ ਕੀ ਕਹਿੰਦਾ, ਅੱਲਾ ਤੈਨੂੰ ਪਤਾ ਕੌਣ ਹੈ, ਕਿੱਡਾ ਵੱਡਾ ਮਹਾਨ ਆ ਉਹ, ਤੇ ਤੇਰੀ ਕੁੱਲੀ 'ਚ ਕਿਵੇਂ ਆ ਕੇ ਰਹਿਣ ਲੱਗ ਜੂਗਾ ਉਹ, ਇਸ ਤਰ੍ਹਾਂ ਨਹੀਂ ਦੁਆ ਕਰੀਦੀ। ਉਹ ਕਹਿਣ ਲੱਗਾ ਜੀ ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਸੁਣਿਆ ਸੀ ਵੀ ਉਹਦਾ ਕੋਈ ਨਹੀਂ, ਮਾਂ ਪਿਓ ਭੈਣ ਭਰਾ ਕੋਈ ਨਹੀਂ, ਮੈਂ ਕਿਹਾ ਚਲੋ ਅਸੀਂ ਇਕੱਠੇ ਰਹਿ ਜਾ ਕਰਾਂਗੇ ਜੇ ਇਕੱਲਾ ਤਾਂ। ਕਹਿਣ ਲੱਗਾ ਨਹੀਂ, ਇਸ ਤਰ੍ਹਾਂ ਦੁਆ ਨਹੀਂ ਕਰੀਦੀ, ਤੈਨੂੰ ਪਤਾ ਹੀ ਨਹੀਂ, ਅਨਪੜ੍ਹ ਬੰਦਾ, ਗਵਾਰ ਬੰਦਾ, ਉਹਨੂੰ ਬਹੁਤ ਝਿੜਕਿਆ, ਉਹ ਚੁੱਪ ਕਰ ਗਿਆ। ਅੱਜ ਜਦੋਂ ਮੂਸੇ ਨੇ ਜਾ ਕੇ ਨਾ ਭਗਤੀ ਆਰੰਭ ਕੀਤੀ, ਉਹਦੀਆਂ ਪਰਮੇਸ਼ਰ ਨਾਲ ਵਿਚਾਰ ਵਟਾਂਦਰਾ ਹੁੰਦੀਆਂ ਸੀ।
ਉਹਨੇ ਅੱਲਾ ਦਾ ਧਿਆਨ ਧਰਨ ਦੀ ਕੋਸ਼ਿਸ਼ ਕੀਤੀ, ਅੱਜ ਧਿਆਨ ਹੀ ਨਹੀਂ ਲੱਗ ਰਿਹਾ। ਬਹੁਤ ਵਾਰੀ ਕੋਸ਼ਿਸ਼ ਕੀਤੀ। ਉਹਨੇ ਫਿਰ ਬੇਨਤੀ ਕੀਤੀ, ਕਹਿਣ ਲੱਗਾ, ਅੱਲਾ ਵੀ ਕੀ ਮੈਥੋਂ ਅੱਜ ਗਲਤੀ ਹੋ ਗਈ? ਮੈਂ ਜਦੋਂ ਤੁਹਾਡੇ ਨਾਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤੇ ਤੁਸੀਂ ਅੱਜ ਚੁੱਪ ਹੋ, ਮੇਰੇ ਨਾਲ ਗੱਲਬਾਤ ਨਹੀਂ ਕਰਦੇ। ਅੱਲਾ ਕਹਿਣ ਲੱਗਾ ਵੀ ਤੂੰ ਬਹੁਤ ਵੱਡੀ ਗਲਤੀ ਕੀਤੀ ਹੈ। ਕਹਿਣ ਲੱਗਾ, ਜੀ ਦੱਸੋ। ਕਹਿਣ ਲੱਗਾ, ਜਿਹੜਾ ਤੂੰ ਅਜਾਲੀ ਬੇਨਤੀ ਕਰ ਰਿਹਾ ਸੀ ਨਾ, ਤੂੰ ਉਹਨੂੰ ਝਿੜਕਿਆ ਹੈ। ਉਹ ਸੱਚੇ ਮਨੋਂ ਕਹਿ ਰਿਹਾ ਸੀ ਕਿ ਪਰਮੇਸ਼ਰ ਤੂੰ ਮੇਰੀ ਗੱਲ ਸੁਣ। ਕਹਿਣ ਲੱਗਾ, ਜੀ ਉਹ ਤਾਂ ਬਹੁਤ ਗਲਤ ਸ਼ਬਦ ਵਰਤ ਰਿਹਾ ਸੀ। ਕਹਿਣ ਲੱਗੇ, ਨਹੀਂ, ਤੁਸੀਂ ਨਾ ਆਹ ਜਿਹੜੀ ਦੁਆ ਕਰਦੇ ਹੋ, ਚੋਪੜੀਆਂ ਚੋਪੜੀਆਂ ਗੱਲਾਂ ਕਰਦੇ ਹੋ, ਤੁਸੀਂ ਕਹਿੰਦੇ ਹੋ ਹਾਂ ਹਾਂ ਅਸੀਂ ਸੇਵਕ ਹਾਂ ਜੀ, ਦਾਸ ਹਾਂ ਅਸੀਂ, ਫਲਾਣੇ। ਕਹਿਣ ਲੱਗਿਆ, ਉਹਦੇ ਕੋਲ ਇਹ ਸ਼ਬਦ ਨਹੀਂ ਸੀ, ਲੇਕਿਨ ਜਿਹੜੀਆਂ ਉਹ ਗੱਲਾਂ ਕਹਿ ਰਿਹਾ ਸੀ ਨਾ, ਉਹ ਦਿਲ ਤੋਂ ਕਹਿ ਰਿਹਾ ਸੀ, ਤੁਸੀਂ ਉੱਪਰੋਂ ਕਹਿੰਦੇ ਹੋ। ਸਾਡੇ 'ਚ ਵੀ ਇਹ ਘਾਟਾ ਨਾ ਸੀ, ਕਹਿੰਦੇ ਹਾਂ ਦੂਜਾ ਬੰਦਾ ਅਰਦਾਸ ਹੀ ਨਹੀਂ ਕਰ ਸਕਦਾ। ਅਰਦਾਸ ਤੇ ਜੇ ਤੁਸੀਂ ਗੁਰੂ ਸਾਹਿਬ ਦੇ ਹਜ਼ੂਰੀ ਜਾ ਕੇ ਖੜ੍ਹ ਕੇ ਕਹਿ ਤਾ ਨਾ, ਸੱਚੇ ਪਾਤਸ਼ਾਹ ਆਹ ਕਾਰਜ ਹੈ ਸਾਡਾ ਤੇ ਤੁਸੀਂ ਰਾਸ ਕਰਨਾ, ਤੇ ਸਤਿਗੁਰੂ ਪਾਤਸ਼ਾਹ ਜੀ ਨੇ ਤੁਹਾਡੀ ਵੀ ਗੱਲ ਸੁਣਨੀ ਹੈ, ਇਕੱਲੀ ਸਾਡੀ ਨਹੀਂ। ਸਾਨੂੰ ਠੀਕ ਹੈ, ਸਾਡੀ ਡਿਊਟੀ ਲਾਈ ਆ ਵੀ ਜੇ ਕੋਈ ਅਰਜ਼ੀ ਲੈ ਕੇ ਆਉਂਦਾ ਤੇ ਵਜ਼ੀਰ ਨੇ ਪਾਤਸ਼ਾਹ ਦੇ ਕੋਲ ਬੇਨਤੀ ਕਰ ਦੇਣੀ ਹੈ, ਲੇਕਿਨ ਜੇ ਤੁਸੀਂ ਕਰੋਗੇ ਤੁਹਾਡੀ ਵੀ ਸੁਣੀ ਜਾਣੀ ਹੈ। ਕਹਿਣ ਲੱਗੇ, ਉਹ ਅਜਾਲੀ ਜਿਹੜਾ ਮਨ ਕਰਕੇ ਨਾ, ਮਨ ਦੀ ਪ੍ਰੀਤ ਕਰਕੇ ਕਹਿ ਰਿਹਾ ਸੀ ਤੇ ਤੁਸੀਂ ਉਹਨੂੰ ਰੋਕਿਆ, ਉਹਦੇ ਜਿਹੜੀ ਉਹ ਦੁਆ ਕਰ ਰਿਹਾ ਸੀ, ਦੁਆ ਤੋੜੀ ਹੈ ਤੁਸੀਂ, ਉਹਦੀ ਸ਼ਰਧਾ ਤੋੜੀ ਹੈ। ਮੂਸਾ ਕਹਿਣ ਲੱਗਾ, ਅੱਲਾ ਤੂੰ ਇੰਨੀ ਪ੍ਰੀਤ ਕਰਦਾ, ਜੇ ਕੋਈ ਟੁੱਟੇ ਫੁੱਟੇ ਸ਼ਬਦ ਵੀ ਬੋਲਦਾ ਹੈ ਤੂੰ ਉਹਨੂੰ ਵੀ ਗਲ ਨਾਲ ਲਾਉਣਾ, ਉਹਦੇ ਨਾਲ ਵੀ ਪ੍ਰੀਤ ਕਰਨਾ, ਤੇ ਤੂੰ ਆਪਣੇ ਪਿਆਰਿਆਂ ਨੂੰ ਜਿਹੜੇ ਰੋਜ਼ ਕਹਿਣ ਵਾਲੇ, ਰੋਜ਼ ਤੇਰੀ ਦੁਆ ਕਰਨ ਵਾਲੇ, ਉਹਨਾਂ ਨੂੰ ਉਹਦੇ ਪਿੱਛੇ ਤੁਸੀਂ ਉਹਨੂੰ ਉਹਨੂੰ ਵੀ ਛੱਡ ਸਕਦਾ। ਕਹਿਣ ਲੱਗਾ, ਮੈਂ ਆਪਣੇ ਆਪ ਨੂੰ, ਸੰਸਾਰ ਨੂੰ ਤੇ ਛੱਡ ਸਕਦਾ, ਜੇ ਕੋਈ ਟੁੱਟੇ ਫੁੱਟੇ ਲਫ਼ਜ਼ਾਂ ਦੇ ਨਾਲ ਮੈਨੂੰ ਬੰਨ੍ਹਦਾ ਨਾ ਪ੍ਰੇ ਪ੍ਰੇਮ ਦੀ ਡੋਰੀ ਨਾਲ, ਮੈਂ ਉਹਦਾ ਬੰਨ੍ਹਿਆ ਹੋਇਆ ਮੈਂ ਛੁੱਟ ਨਹੀਂ ਸਕਦਾ। ਹੁਣ ਮੈਂ ਉਹਦੇ ਕੋਲ ਜਾ ਕੇ ਆਵਾਂਗਾ, ਜਿੱਥੇ ਉਹ ਝੁੱਗੀ 'ਚ ਰਹਿੰਦਾ ਨਾ, ਮੈਂ ਉਹਦੇ ਨਾਲ ਹੀ ਰਹਾਂਗਾ। ਦੁਆ ਕਰਨ ਦਾ ਤਰੀਕਾ ਹੁੰਦਾ ਹੈ। ਦੁਆ ਕਹਿੰਦੇ ਉਦੋਂ ਪ੍ਰਵਾਨ ਹੁੰਦੀ ਹੈ ਜਦੋਂ ਦਿਲ ਤੋਂ ਕੀਤੀ ਜਾਂਦੀ ਹੈ। ਕਈ ਵਾਰੀ ਨਾ ਉਦਾਸੀ ਹੁੰਦੀ ਹੈ ਮਨ 'ਤੇ, ਤੇ ਮਨ ਬੜੀ ਛੇਤੀ ਜੁੜਦਾ ਹੈ, ਖੁਸ਼ੀ 'ਚ ਨਹੀਂ ਮਨ ਜੁੜਦਾ। ਤੁਸੀਂ ਦੇਖ ਲਓ, ਬੱਚੇ ਦਾ ਵਿਆਹ ਹੋਵੇ ਨਾ ਤੇ ਮਾਂ ਬਾਪ ਰੋਟੀ ਖਾਣੀ ਵੀ ਭੁੱਲ ਜਾਂਦੇ ਨੇ ਖੁਸ਼ੀ 'ਚ। ਜਦੋਂ ਕੋਈ ਆਵਾਜ਼ ਦਿੰਦਾ ਨਾ ਆ ਕੇ ਵੀ ਭੈਣ ਜੀ ਪ੍ਰਸ਼ਾਦਾ ਛਕ ਲਓ, ਅੱਜ ਤੁਸੀਂ ਛਕਿਆ ਨਹੀਂ, ਤੇ ਭੁੱਖ ਹੀ ਨਹੀਂ ਅਜੇ, ਕਿਉਂਕਿ ਖੁਸ਼ੀ ਇੰਨੀ ਹੁੰਦੀ ਹੈ। ਜਦੋਂ ਤੁਹਾਨੂੰ ਕੋਈ ਔਖਾ ਸਮਾਂ ਆ ਜੇ ਨਾ ਤੇ ਅੰਦਰੋਂ ਦੁਖੀ ਹੋਵੇ ਮਨ, ਉਦੋਂ ਕਿਤੇ ਬੈਠ ਕੇ ਦੇਖੋ ਮਨ ਪਰਮੇਸ਼ਰ ਨਾਲ ਪੱਟ ਜੁੜੂਗਾ, ਪਰਮੇਸ਼ਰ ਤੂੰ ਕਰ ਸਕਦਾ ਹੈ, ਤੂੰ ਹੀ ਸਾਡੀ ਰੱਖਿਆ ਕਰਨੀ। ਅੱਜ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਅੱਜ ਦੇ ਹੁਕਮ ਵਿੱਚ ਵੀ ਇਹੋ ਹੀ ਬਖਸ਼ਿਸ਼ ਕਰ ਰਹੇ ਕਿ ਜਦੋਂ ਆਪਾਂ ਅਰਦਾਸ ਕਰਨੀ ਹੈ ਨਾ, ਦਿਲੋਂ ਕਰਨੀ ਹੈ। ਪਾਤਸ਼ਾਹ ਆਹ ਕਾਰਜ ਹੈ ਤੇ ਅਸੀਂ ਕਾਰਜ ਤੇਰੇ ਤੇ ਛੱਡਤਾ, ਤੂੰ ਇਹਨੂੰ ਸਫਲ ਕਰਨਾ। ਜੇ ਤੁਹਾਡੀ ਪ੍ਰੀਤ ਬਣੀ ਹੋਈ ਨਾ, ਮੈਂ ਕੱਲ੍ਹ ਪੜ੍ਹਿਆ ਸੀ, ਉਸ ਇਤਿਹਾਸ 'ਚ ਲਿਖਿਆ ਹੋਇਆ ਸੀ, ਕਹਿੰਦੇ ਇੱਕ ਨਾ ਗਵਾਲਾ ਦੁੱਧ ਪਾ ਰਿਹਾ, ਉਹ ਜਿਹੜਾ ਆਉਂਦਾ ਉਹਨੂੰ ਮਿਣ ਕੇ ਦੁੱਧ ਪਾ ਦਿੰਦਾ। ਉਹ ਲਈ ਜਾ ਰਹੇ ਤੇ ਦੂਰ ਬੈਠਾ ਇੱਕ ਸਾਧੂ ਮਾਲਾ ਫੇਰ ਰਿਹਾ, ਉਹ ਗਿਣ ਗਿਣ ਕੇ ਫੇਰੀ ਜਾਂਦਾ, ਮਣ ਕੇ ਸੁੱਟੀ ਜਾਂਦਾ। ਇੱਕ ਬੰਦਾ ਆਇਆ, ਉਹਨੇ ਆ ਕੇ ਡੋਲੂ ਰੱਖਿਆ, ਉਹਨੇ ਮਿਣਿਆ ਨਹੀਂ ਤੇ ਚੱਕ ਕੇ ਜਿਹੜੀ ਡਰੰਮੀ ਸੀ ਉਲਟਾ ਦਿੱਤੀ। ਉਹ ਸਾਧੂ ਕਹਿਣ ਲੱਗਾ ਵੀ ਬਾਕੀ ਸਾਰਿਆਂ ਨੂੰ ਮਿਣ ਕੇ ਪਾਉਂਦਾ, ਇਹਨੂੰ ਮਿਣ ਕੇ ਕਿਉਂ ਨਹੀਂ ਪਾਇਆ? ਤੇ ਸਾਧੂ ਨੇ ਇੱਕ ਬੰਦਾ ਭੇਜਤਾ, ਕਹਿਣ ਲੱਗਾ ਪੁੱਛ ਕੇ ਆ ਵੀ ਤੂੰ ਬਾਕੀਆਂ ਨੂੰ ਸਾਰਿਆਂ ਨੂੰ ਮਿਣ ਕੇ ਦੁੱਧ ਪਾਇਆ, ਇਹਨੂੰ ਬਿਨਾਂ ਮਿਣੇ ਤੋਂ ਹੀ ਪਾਤਾ। ਉਹ ਜਾ ਕੇ ਪੁੱਛਣ ਲੱਗਿਆ ਗਵਾਲੇ ਨੂੰ, ਕਹਿਣ ਲੱਗਾ ਵੀ ਤੂੰ ਸਾਰਿਆਂ ਨੂੰ ਦੁੱਧ ਮਿਣ ਕੇ ਪਾਇਆ, ਤੇ ਉਹ ਸਾਧੂ ਜਨ ਪੁੱਛਦੇ ਨੇ ਵੀ ਇਹਨੂੰ ਕਿਉਂ ਨਹੀਂ ਮਿਣ ਕੇ ਪਾਇਆ ਜਿਹੜਾ ਹੁਣ ਬੰਦਾ ਆਇਆ ਸੀ? ਕਹਿਣ ਲੱਗਾ ਬਾਕੀ ਗਾਹਕ ਨਾ ਵਪਾਰੀ ਹੈ, ਇਹ ਇਹਦੇ ਨਾਲ ਮੇਰੀ ਪ੍ਰੀਤ ਹੈ, ਮੇਰਾ ਮਿੱਤਰ ਹੈ, ਮੇਰਾ ਪਿਆਰਾ ਹੈ। ਤੇ ਜਿੱਥੇ ਪਿਆਰ ਹੁੰਦਾ ਨਾ ਉੱਥੇ ਗਿਣਤੀਆਂ ਮਿਣਤੀਆਂ ਨਹੀਂ ਹੁੰਦੀਆਂ। ਹੁਣ ਵੀ ਅਸੀਂ ਵੀ ਕਰਦੇ ਨਾ, ਪੰਜ ਬਾਣੀਆਂ ਦਾ ਪਾਠ ਕੀਤਾ, ਸੱਚੇ ਪਾਤਸ਼ਾਹ ਸਾਡਾ ਆਹ ਕਾਰਜ ਕਰਦੇ। ਸੁਖਮਨੀ ਸਾਹਿਬ ਦਾ ਪਾਠ ਕੀਤਾ ਅਸੀਂ, ਆਹ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਦੇ ਹਾਂ, ਸਾਡਾ ਆਹ ਕਾਰਜ ਕਰ। ਨਹੀਂ, ਗਿਣਤੀਆਂ ਮਿਣਤੀਆਂ ਨਹੀਂ, ਪਿਆਰੇ ਨਾਲ ਕੋਈ ਗਿਣਤੀਆਂ ਮਿਣਤੀਆਂ ਨਹੀਂ। ਅਸੀਂ ਆਪਣਾ ਜਿਹੜਾ ਫਰਜ਼ ਆ ਉਹ ਨਿਭਾਈ ਜਾਣਾ ਤੇ ਪਿਆਰੇ ਨੇ ਉਹ ਆਪਣਾ ਫਰਜ਼ ਨਿਭਾਈ ਜਾਣਾ, ਪ੍ਰੀਤ ਫੇਰ ਨਿਭਦੀ ਹੈ। ਜੇ ਕਿਤੇ ਉਹ ਮਿਣ ਕੇ ਦੁੱਧ ਪਾਉਣ ਲੱਗੇ ਫਿਰ ਤਾਂ ਬਾਕੀਆਂ ਵਰਗਾ ਹੀ ਸੀ ਉਹ, ਫਿਰ ਉਹਦੇ ਨਾਲ ਪਿਆਰ ਕਿਵੇਂ ਹੋਇਆ? ਆਓ ਅੱਜ ਦਾ ਆਪਾਂ ਹੁਕਮ ਸਰਵਣ ਕਰਨਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਇੱਕ ਵਾਰ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧਨਾਸਰੀ ਮਹੱਲਾ ਚੌਥਾ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਇਹ ਧਨਾਸਰੀ ਰਾਗ ਦਾ ਸ਼ਬਦ ਹੈ। ਤੇ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਉਹਨਾਂ ਦੀ ਰਚਨਾ 'ਚੋਂ ਉਚਾਰਨ ਹੋਇਆ ਹੋਇਆ। ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵਹਿ ਹਰ ਹਰ ਉੱਤਮ ਬਾਣੀ। ਸਤਿਗੁਰੂ ਜੀ, ਸਾਰੇ ਤੇਰੇ ਸੇਵਕ ਤੇਰੇ ਦਰਸ਼ਨ ਦਿਦਾਰੇ ਕਰਨ ਆਉਂਦੇ ਨੇ, ਤੇਰੇ ਬਚਨ ਸੁਣਨ ਆਉਂਦੇ ਨੇ ਤੇ ਸਾਰੇ ਮਿਲ ਕੇ ਨਾ ਤੇਰੇ ਬਚਨਾਂ ਦੀ ਵਿਚਾਰ ਕਰਦੇ ਹੈ, ਪੜ੍ਹਦੇ ਹੈ, ਸੁਣਦੇ ਹੈ, ਗਾਉਂਦੇ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਿਓ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹਨਾਂ ਦਾ ਗਾਵਿਆ ਗਾਇਆ, ਉਹਨਾਂ ਦਾ ਸੁਣਿਆ ਪ੍ਰਵਾਨ ਹੁੰਦਾ ਹੈ, ਜਿਨ੍ਹਾਂ ਨੇ ਗੁਰੂ ਕੇ ਬਚਨਾਂ ਨੂੰ ਸੁਣ ਕੇ ਨਾ ਤੇ ਗੁਰੂ ਕੇ ਹੁਕਮ ਨੂੰ ਸੱਤ ਕਰਕੇ ਮੰਨ ਲਿਆ। ਪਾਤਸ਼ਾਹ ਤੇਰਾ ਕੀਆ ਮੀਠਾ ਲੱਗੇ, ਜਿਵੇਂ ਤੂੰ ਕਵੇਂ, ਜਿਵੇਂ ਤੂੰ ਹੁਕਮ ਕਰੇ, ਮੈਂ ਉਸੇ ਤਰ੍ਹਾਂ ਚੱਲਣ ਲਈ ਤਿਆਰ ਹਾਂ। ਰਹਾਉ। ਜਿਨ੍ਹਾਂ ਨੇ ਸੱਤ ਸੱਤ ਕਰਕੇ ਮੰਨ ਲਈ ਨਾ ਗੁਰੂ ਕੀ ਆਗਿਆ, ਉਹਨਾਂ ਦਾ ਗਾਵਿਆ, ਉਹਨਾਂ ਦਾ ਸੁਣਿਆ, ਉਹ ਜਿਹੜਾ ਪ੍ਰਵਾਨ ਹੁੰਦਾ ਹੈ। ਰਹਾਉ। ਆਪੇ ਗੁਰ ਚੇਲਾ ਹੈ ਆਪੇ, ਬੋਲੋ ਭਾਈ ਹਰ ਕੀਰਤ ਹਰ ਭਉਜਲ ਤੀਰਥ। ਸਤਿਗੁਰੂ ਜੀ ਕਹਿੰਦੇ ਭਾਈ ਹਰੀ ਜਸ ਜਿਹੜਾ ਨਾ, ਇਹ ਭਵਜਲ ਨੂੰ ਕੱਟਣ ਵਾਲਾ, ਸੰਸਾਰ ਸਮੁੰਦਰ ਤੋਂ ਤਾਰਨ ਵਾਲਾ ਇੱਕ ਵੱਡਾ ਤੀਰਥ ਹੈ। ਜਪੋ, ਪਰਮੇਸ਼ਰ ਦੀ ਬੰਦਗੀ ਕਰੋ। ਹਰ ਹਰ ਤਿਨ ਕੀ ਉੱਤਮ ਬਾਤ ਹੈ ਸੰਤੋ, ਹਰ ਕਥਾ ਜਿਨ ਜਨੋ ਜਾਣੀ। ਜਿਨ੍ਹਾਂ ਨੇ ਗੁਰੂ ਕੇ ਉਪਦੇਸ਼ ਦੀ ਵਿਚਾਰ ਹਿਰਦੇ ਵਿੱਚ ਵਸਾ ਲਈ ਨਾ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨਾ ਉਹ ਉੱਤਮ ਨਾ, ਉਹਨਾਂ ਦੀ ਸੋਭਾ ਵਡਿਆਈ ਉੱਤਮ ਹੈ, ਉਹਨਾਂ ਦੇ ਜੀਵਨ ਦੀ ਮਰਜ਼ਾਦਾ ਸੋਹਣੀ ਬਣ ਜਾਂਦੀ ਹੈ, ਉਹਨਾਂ ਨੂੰ ਸਮਝ ਆ ਜਾਂਦੀ ਹੈ ਵੀ ਜੀਵਨ ਕਿਵੇਂ ਜਿਉਣਾ ਹੈ। ਜਿਨ੍ਹਾਂ ਨੇ ਪਰਮੇਸ਼ਰ ਦੀ ਆਗਿਆ ਨੂੰ ਸੱਤ ਸੱਤ ਕਰਕੇ ਮੰਨ ਲਿਆ ਨਾ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੇ ਬੰਦਗੀ ਕਰਨ ਲੱਗ ਪਏ, ਉਹਨਾਂ ਦੀ ਜਿਹੜੀ ਹੈ ਮਰਜ਼ਾਦਾ ਜੀਵਨ ਦੀ ਸੋਹਣੀ ਬਣ ਜਾਂਦੀ ਹੈ। ਰਹਾਉ। ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੋਜ ਵਡਾਣੀ। ਕਹਿੰਦੇ ਗੁਰੂ ਤੇ ਚੇਲਾ ਉਹ ਆਪ ਹੈ। ਇਹ ਪ੍ਰਤੱਖ ਰੂਪ ਦੇ ਵਿੱਚ ਆਪਣੇ ਸਾਹਮਣੇ ਹੈ। ਕਹਿੰਦੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤੇ ਸਤਿਗੁਰੂ ਜੀ ਨੇ ਪੰਥ ਸਾਜਤਾ, ਪੰਜ ਪਿਆਰਿਆਂ ਦੀ ਸਾਜਨਾ ਕਰਤੀ।
ਤੇ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਉਹਨਾਂ ਕੋਲੇ ਬੇਨਤੀ ਕੀਤੀ, ਕਹਿਣ ਲੱਗੇ ਹੁਣ ਮੈਨੂੰ ਅੰਮ੍ਰਿਤ ਦੀ ਦਾਤ ਦਿਓ, ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਲਓ। ਗੁਰੂ ਤੇ ਚੇਲੇ ਵਿੱਚ ਅੱਜ ਤੱਕ ਤੁਸੀਂ ਇਤਿਹਾਸ ਪੜ੍ਹਿਆ ਹੋਣਾ, ਜਿਹੜਾ ਗੁਰੂ ਆ ਉਹ ਗੁਰੂ ਰਿਹਾ ਹੈ ਤੇ ਜਿਹੜਾ ਚੇਲਾ ਉਹ ਚੇਲਾ ਹੀ ਰਿਹਾ। ਪਰ ਇਹ ਮਰਜ਼ਾਦਾ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਹਿੰਦੇ ਵਾਹੋ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ। ਭਾਈ ਸਾਹਿਬ ਭਾਈ ਗੁਰਦਾਸ ਜੀ ਹੋਰਾਂ ਨੇ ਲਿਖਿਆ। ਪਰ ਇੱਥੇ ਨਾ ਸ਼ੁਰੂ ਤੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਨੂੰ ਸੌਂਪਣ ਵੇਲੇ ਨਾ ਨਾਰੀਅਲ ਤੇ ਪੰਜ ਪੈਸੇ ਰੱਖ ਕੇ ਮੱਥਾ ਟੇਕ ਦਿੱਤਾ, ਉਦੋਂ ਮਰਜ਼ਾਦਾ ਹੀ ਸੀ। ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਅੱਗੇ ਸਿਰ ਝੁਕਾਇਆ, ਨਾਰੀਅਲ ਤੇ ਉਹ ਮਰਜ਼ਾਦਾ ਜਿਹੜੀ ਸੀ ਉਹ ਕੀਤੀ ਤੇ ਉਹਨਾਂ ਨੂੰ ਗੁਰਤਾ ਗੱਦੀ ਸੌਂਪਤੀ। ਇੱਥੇ ਗੁਰੂ ਤੇ ਚੇਲੇ ਵਿੱਚ ਫਰਕ ਨਹੀਂ ਰੱਖਿਆ। ਜੋਤ ਹੈ ਇੱਕ ਹੈ, ਉਹ ਜੋਤ ਦੂਸਰੇ 'ਚ ਪ੍ਰਵੇਸ਼ ਕਰਦੀ। ਉੱਥੇ ਇਹ ਨਹੀਂ ਦੇਖਿਆ ਵੀ ਮੇਰਾ ਚੇਲਾ ਹੈ। ਤੇ ਸਤਿਗੁਰੂ ਜੀ ਨੇ ਕਹਿ ਦਿੱਤਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਕਰੋ ਨਿਵਾਸ। ਕਹਿੰਦੇ ਮੇਰਾ ਹੀ ਰੂਪ ਹੈ ਤੇ ਮੈਂ ਇਹਨਾਂ ਦੀ ਕਿਰਪਾ ਦਾ ਕਰਕੇ ਸਜਿਆ ਹੋਇਆ। ਇਨ੍ਹੀਂ ਕੀ ਕਿਰਪਾ ਕੇ ਸਜੇ ਹਮ ਹੈ ਨੇ ਮੋਸੋ ਗਰੀਬ ਕਰੋੜ ਪਰੇ, ਕਰੋੜਾਂ ਫਿਰਦੇ ਨੇ ਮੇਰੇ ਵਰਗੇ ਗਰੀਬ ਕਹਿੰਦੇ ਸੜਕਾਂ ਤੇ, ਪਰ ਇਹਨਾਂ ਦੀ ਕਿਰਪਾ ਦਾ ਕਰਕੇ ਮੈਂ ਸਜਿਆ ਹੋਇਆ। ਤੁਸੀਂ ਕਿਸੇ ਧਾਰਮਿਕ ਗ੍ਰੰਥ ਨੂੰ ਲੈ ਲਓ, ਕਿਸੇ ਕਿਤੇ ਨਹੀਂ ਤੁਹਾਨੂੰ ਮਿਲਣਾ। ਜੇ ਕੋਈ ਚੇਲੇ ਨੂੰ ਕਹੇ ਵੀ ਤੂੰ ਵੀ ਮੇਰੇ ਬਰਾਬਰ ਦਾ ਹੀ ਹੈ, ਸੇਵਕ ਨੂੰ ਕਹੇ ਤੂੰ ਮੇਰੇ ਬਰਾਬਰ ਦਾ ਹੈ, ਕਿਤੇ ਨਹੀਂ। ਜਿਹੜਾ ਗੁਰੂ ਰਿਹਾ ਉਹ ਤੋਂ ਗੁਰੂ ਰਿਹਾ। ਅੱਜ ਤੱਕ ਵੀ ਤੁਸੀਂ ਆਹ ਦੇਖ ਲਓ ਜਿਹੜੇ ਪਖੰਡੀ ਬੈਠੇ ਨੇ, ਕਿਸੇ ਨੂੰ ਪੁੱਛ ਕੇ ਦੇਖ ਲਓ, ਜੋ ਗੁਰੂ ਕਹਿੰਦੇ ਵੀ ਮੇਰਾ ਚੇਲਾ ਵੀ ਮੇਰਾ ਰੂਪ ਹੋ, ਮਰਨ ਦਮ ਤੱਕ, ਮਰਦੇ ਦਮ ਤੱਕ ਨਹੀਂ ਛੱਡਦੇ। ਤੇ ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਮੇਰਾ ਰੂਪ ਹੀ ਹੈ ਖਾਲਸਾ, ਸਰੀਰ ਪੰਥ ਵਿੱਚ ਤੇ ਆਤਮਾ ਗ੍ਰੰਥ ਵਿੱਚ। ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਉਹ ਚੋਜ ਜਿਹੜੇ ਉਹਦੇ ਲਖੇ ਨਹੀਂ ਜਾ ਸਕਦੇ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ। ਕਹਿੰਦੇ ਜੇ ਉਹਦੇ ਕੌਤਕ ਦੇਖੀਏ ਨਾ, ਆਪਾਂ ਸਮਝ ਨਹੀਂ ਸਕਦੇ। ਉਹ ਨਿਰਲੇਪ ਵੀ ਹੈ ਸਾਥੋਂ ਤੇ ਸਾਡੇ ਅੰਦਰ ਵੀ ਸਮਾਇਆ ਹੋਇਆ ਹੈ। ਹੁਣ ਪਾਤਸ਼ਾਹ ਜੀ ਕਹਿ ਰਹੇ ਨੇ ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ, ਜਿਹਦੇ ਤੇ ਕਿਰਪਾ ਕਰਕੇ ਮਿਲਾਉਂਦਾ ਨਾ ਆਪਣੇ ਨਾਲ, ਉਹੀ ਮਿਲਦਾ ਹੈ। ਅਵਰ ਸਭ ਤਿਆਗ ਊਹਾ ਹਰ ਭਾਣੀ, ਹੋਰ ਸਭ ਕੁਛ ਤਿਆਗ ਕੇ ਨਾ ਤੇ ਪਰਮੇਸ਼ਰ ਦੇ ਉਹ ਲੜ ਲੱਗ ਜਾਂਦਾ, ਜਿਹਦੇ ਤੇ ਪਰਮੇਸ਼ਰ ਦੀ ਕਿਰਪਾ ਹੋ ਜਾਂਦੀ। ਉਹ ਕਹਿੰਦਾ ਪਰਮੇਸ਼ਰ ਜੇ ਘਰ ਦਿੱਤਾ ਹੈ ਉਹ ਵੀ ਤੂੰ ਦਿੱਤਾ ਹੈ, ਪਰਮੇਸ਼ਰ ਜੇ ਤੂੰ ਬਖਸ਼ਿਸ਼ ਕੀਤੀ ਹੈ ਨਾ, ਆ ਪਰਿਵਾਰ ਦਿੱਤਾ, ਇਹ ਵੀ ਤੇਰਾ ਦਿੱਤਾ ਹੋਇਆ, ਪਤਾ ਨਹੀਂ ਪਿਛਲੇ ਜਨਮ ਦਾ ਕੋਈ ਸਹਿਯੋਗ ਸੀ, ਮਿਲਾਪ ਹੋ ਗਿਆ। ਜੇ ਤੂੰ ਖਾਣ ਪੀਣ ਨੂੰ ਦੇ ਦੇ ਰਿਹਾ ਨਾ, ਤੇ ਵੀ ਤੂੰ ਦੇ ਰਿਹਾ, ਮੇਰੇ 'ਚ ਕੋਈ ਜ਼ਰੂਰਤ ਨਹੀਂ ਵੀ ਮੈਂ ਕੁਛ ਕਰ ਸਕਾਂ। ਅੱਛਾ, ਸਭ ਕੁਛ ਤੇਰਾ ਦਿੱਤਾ ਹੈ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੇਰੇ ਦਿੱਤੇ 'ਚੋਂ ਅਸੀਂ ਤਾਂ ਖਾ ਰਹੇ ਹਾਂ। ਪਾਤਸ਼ਾਹ, ਮੇਰੇ 'ਚ ਕੀ ਸ਼ਕਤੀ ਹੈ? ਇੱਕ ਕਦਮ ਨਹੀਂ ਚੱਲ ਸਕਦੇ, ਇੱਕ ਸਵਾਸ ਨਹੀਂ ਲੈ ਸਕਦੇ ਜੇ ਪਰਮੇਸ਼ਰ ਕਿਤੇ ਕਰੋਪਵਾਨ ਹੋ ਜਾਵੇ। ਜੇ ਪਰਮੇਸ਼ਰ ਦੀ ਰਹਿਮਤ ਨਾ ਨਾ ਹੋਵੇ, ਇੱਕ ਸਾਹ ਨਹੀਂ ਲੈ ਸਕਦਾ। ਪਿੱਛੇ ਜੋ ਹੋਇਆ ਨਾ, ਤੇ ਪਤਾ ਨਹੀਂ ਆਕਸੀਜਨ ਹੀ ਖਤਮ ਹੋ ਗਈ ਹਵਾ ਦੇ ਵਿੱਚੋਂ, ਸਾਹ ਆਉਣਾ ਹੀ ਬੰਦ ਹੋ ਗਿਆ। ਇਹ ਜਿਹੜਾ ਧੁੰਦਲਾ ਪੁਣਾ ਐਸਾ ਹੋ ਗਿਆ, ਅਨੇਕਾਂ ਲੋਕ ਮੌਤ ਦੇ ਮੂੰਹ 'ਚ ਪੈ ਗਏ। ਹੁਣ ਸਾਹ ਲਈ ਜਾਂਦੇ, ਇਹ ਆਕਸੀਜਨ ਸਾਨੂੰ ਮੁਫਤ 'ਚ ਪਰਮੇਸ਼ਰ ਦੇ ਰਿਹਾ। ਜੇ ਪਰਮੇਸ਼ਰ ਦੀ ਰਜ਼ਾ ਨਾ ਹੋਵੇ, ਬੈਠ ਕੇ ਸੀ ਨਾ ਘਰਾਂ ਦੇ ਅੰਦਰ ਬੰਦ ਹੋ ਕੇ, ਤੇ ਰੋਟੀਆਂ ਕੰਨੀਓਂ ਲੋਕ ਤੰਗ ਸੀ। ਇਹ ਪਰਮੇਸ਼ਰ ਦੇ ਰਿਹਾ, ਉਹਦੀ ਰਜ਼ਾ 'ਚ ਪਤਾ ਨਹੀਂ ਉਹ ਕਦੋਂ ਜੇ ਚਾਹੇ। ਆ ਐਡਾ ਵੱਡਾ ਅਸਮਾਨ ਹੈ ਤੇ ਬਿਨਾਂ ਥੰਮੀਆਂ ਤੋਂ ਖੜ੍ਹਾ ਰੱਖਿਆ। ਤੁਸੀਂ ਇੱਕ ਛੋਟਾ ਜਿਹਾ ਮਕਾਨ ਪਾਓ ਨਾ, ਤੇ ਉਹਦੇ ਵਾਸਤੇ ਤੁਹਾਨੂੰ ਹੇਠਾਂ ਥੰਮਲੇ ਕੱਢਣੇ ਪੈਂਦੇ ਨੇ। ਐਡੀ ਧਰਤੀ ਹੈ, ਪਾਣੀ ਦੇ ਉੱਤੇ ਹੈ, ਡੁੱਬ ਸਕਦੀ ਹੈ ਪਾਣੀ ਦੇ ਵਿੱਚ, ਇੰਨਾ ਵਜਨ ਲੈ ਕੇ ਤਰੀ ਫਿਰਦੀ ਹੈ। ਕਿੱਡੇ ਕਿੱਡੇ ਜਹਾਜ਼ ਬੇੜੇ ਬਣੇ ਨੇ, ਉਹ ਪਾਣੀ 'ਤੇ ਤਰੇ ਫਿਰਦੇ ਆ, ਕਿੰਨਾ ਭਾਰ ਆ ਉਹਨਾਂ 'ਚ। ਇਹ ਪਰਮੇਸ਼ਰ ਦੀ ਸੋਝੀ ਜਿਨ੍ਹਾਂ ਨੂੰ ਬਖਸ਼ੀ ਹੈ ਨਾ ਪਰਮੇਸ਼ਰ ਨੇ, ਉਹ ਇਸ ਗੱਲ ਨੂੰ ਸਮਝਦੇ। ਆਓ ਅਰਦਾਸ ਕਰੀਏ ਸਤਿਗੁਰੂ ਜੀ ਦੇ ਚਰਨਾਂ 'ਚ, ਪਾਤਸ਼ਾਹ ਕਿਰਪਾ ਕਰਿਓ, ਸਾਡੀ ਬਾਂਹ ਫੜ ਕੇ ਨਾ ਸਾਨੂੰ ਆਪਣੇ ਨਾਲ ਮਿਲਾ ਲਿਓ। ਇੱਕੋ ਹੀ ਗੱਲ ਕਹੋ, ਪਾਤਸ਼ਾਹ ਮੇਰਾ ਕੋਈ ਨਹੀਂ, ਮੈਨੂੰ ਕੋਈ ਕਿਸੇ ਦਾ ਆਸਰਾ ਨਹੀਂ, ਮੈਨੂੰ ਤਾਂ ਤੇਰਾ ਆਸਰਾ ਹੈ ਤੇ ਤੂੰ ਮੇਰੀ ਬਾਂਹ ਫੜਨੀ ਹੈ, ਮੈਂ ਕਿਸੇ ਦੇ ਕੋਲੇ ਨਹੀਂ, ਮੈਨੂੰ ਅਮਿੰਦਰ ਦਰ ਤੇ ਨਾ ਠੋਕਰਾਂ ਖੋ। ਵਾਰ ਪਰਾਏ ਵੈਸਨਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਖਸੀ ਤਾਂ ਜੀਉ ਸਰੀਰੋਂ ਲਹਿ। ਕਹਿੰਦੇ ਜਿੰਦ ਕੱਢ ਲਾ ਸਰੀਰ ਦੇ ਵਿੱਚੋਂ, ਜੇ ਤੂੰ ਪਰਾਏ ਬਾਰ 'ਚ ਬਿਠਾਉਣਾ ਮੈਨੂੰ। ਮੈਂ ਮੰਗਾਂ ਤੇਰੇ ਕੋਲੋਂ ਹੀ ਮੰਗਾਂ, ਮੈਨੂੰ ਐਸੀ ਸੋਝੀ ਬਖਸ਼ੀ, ਮੇਰਾ ਤੂੰ ਹੀ ਆ, ਮੇਰਾ ਹੋਰ ਕੋਈ ਨਹੀਂ। ਜਦੋਂ ਤੁਸੀਂ ਇਸ ਤਰ੍ਹਾਂ ਕਹਿ ਤਾ ਨਾ, ਕਿਸੇ ਦੇ ਕੋਲੇ ਤੁਸੀਂ ਜਾ ਵੜੋ, ਪਿਤਾ ਦੇ ਕੋਲੇ ਪੁੱਤਰ ਜਾ ਵੜਿਆ, ਕਹਿਣ ਲੱਗੇ ਪਿਤਾ ਜੀ ਮੈਂ ਤਾਂ ਤੇਥੋਂ ਹੀ ਮੰਗਣਾ, ਹੋਰ ਮੈਂ ਕਿੱਥੋਂ ਮੰਗਣਾ, ਮੇਰੇ ਹੈ ਕੌਣ ਮੇਰਾ ਹੁਣ? ਤੇ ਕਦੇ ਨਹੀਂ ਪਿਤਾ ਕਹਿੰਦਾ ਵੀ ਪੁੱਤਰਾ ਹੁਣ ਤੂੰ ਫਲਾਣੇ ਗੁਆਂਢੀ ਤੋਂ ਮੰਗ ਕੇ ਲਿਆ। ਮਾਂ ਦੇ ਕੋਲੇ ਜਾ ਵੜੋ, ਕਹਿ ਦਿਓ ਮਾਤਾ ਜੀ ਝਿੜਕੋ, ਕੁਛ ਵੀ ਕਹੋ, ਪਰ ਲੈਣਾ ਤਾਂ ਤੁਹਾਡੇ ਕੋਲ ਹੀ ਹੈ। ਤੇ ਮਾਂ ਜਿਹੜੇ ਗੋਝੀ ਦੇ ਪੈਸੇ ਰੱਖੇ ਹੁੰਦੇ ਨੇ, ਉਹ ਵੀ ਕੱਢ ਕੇ ਦੇ ਦਿੰਦੀ ਹੈ ਪੁੱਤਰ ਨੂੰ, ਲੈ ਪੁੱਤਰਾ ਤੂੰ ਸਕੂਲ ਜਾਣਾ, ਰਸਤੇ 'ਚ ਕੁਛ ਖਾ ਪੀ ਲਈਂ।
ਤੇ ਜੇ ਤੁਸੀਂ ਅੱਖਾਂ ਕੱਢ ਕੇ ਝਾਕੋਗੇ ਤੇ ਫਿਰ ਮਾਂ ਵੀ ਅੱਖਾਂ ਫੇਰ ਲੂਗੀ, ਪੁੱਤਰ ਵੀ ਅੱਖਾਂ, ਪਿਓ ਵੀ ਅੱਖਾਂ ਫੇਰ ਲੂ, ਕਹਿ ਦੂਗਾ ਤੂੰ ਕੰਮ ਕਰ ਹੁਣ ਆਪਣਾ। ਇਸ ਕਰਕੇ ਇੱਕੋ ਹੀ ਗੱਲ ਕਿਹੋ, ਪਾਤਸ਼ਾਹ ਸਤਿਗੁਰੂ ਦੇ ਭੰਡਾਰੇ ਖੋਲ੍ਹ ਕੇ ਬੈਠੇ ਆ, ਦਰਵਾਜ਼ੇ ਖੋਲ੍ਹ ਕੇ ਬੈਠੇ ਆ। ਕਹਿੰਦੇ ਸਿੱਖਾ ਮੈਂ ਤੈਨੂੰ ਰੋਜ਼ ਉਡੀਕਦਾ ਕਿ ਤੂੰ ਕਦੋਂ ਆਵੇਂ, ਮੈਂ ਤੇਰੀ ਝੋਲੀ 'ਚ ਕੁਛ ਪਾਵਾਂ। ਫਿਰ ਉਹ ਚਾਬੀਆਂ ਆਪਣੇ ਉਹਨਾਂ ਨੇ ਨਜ਼ਦੀਕੀਆਂ ਨੂੰ ਦੇ ਰੱਖੀਆਂ ਸਤਿਗੁਰੂ ਜੀ ਨੇ। ਆਪ ਕਹਿੰਦੇ ਹੋ ਸਕਦਾ ਮੈਨੂੰ ਕਿਤੇ ਸਮਾਂ ਨਾ ਲੱਗੇ, ਜਿਹੜਾ ਕੋਈ ਆਉਂਦਾ ਉਹਦੀ ਝੋਲੀ ਭਰ ਦਿਆ ਕਰੋ, ਖਾਲੀ ਨਾ ਮੋੜਿਓ ਕਿਸੇ ਨੂੰ। ਗੁਰੂ ਦੀ ਕਿਰਪਾ ਨਾਲ ਸਭ ਕੁਝ ਪ੍ਰਾਪਤ ਹੁੰਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ, ਆਨੰਦ ਏਕੋ।